ਦੇ ਜੈਕਾਰੇ ਜਾਵੇ, ਸੋ ਨਿਹਾਲ ਹੋ ਜਾਵੇ, ਅਕਾਲ ਪੁਰਖ ਨੂੰ ਪਾਵੇ।
ਪੰਜ ਪਿਆਲੇ ਪੰਜ ਪੀਰ, ਛਠਮ ਪੀਰ ਬੈਠਾ ਗੁਰ ਭਾਰੀ।
ਫੋਨ ਫੜਾਈ ਮੇਰਾ।
ਅਰਜਨ ਕਾਇਆ ਪਲਟ ਕੈ, ਮੂਰਤ ਹਰਗੋਬਿੰਦ ਸਵਾਰੀ। ਚੱਲੀ ਪੀੜ੍ਹੀ ਸੋਢੀਆਂ, ਰੂਪ ਦਿਖਾਵਣ ਵਾਰੋ ਵਾਰੀ। ਦਲ ਭੰਜਨ ਗੁਰ ਸੂਰਮਾ, ਵੱਡ ਜੋਧਾ ਬਹੁ ਪਰ ਉਪਕਾਰੀ।
ਪਤਿਤ ਪਾਵਨ ਕਿਰਪਾ ਦੇ ਖਜ਼ਾਨੇ, ਸਤਿਗੁਰਾਂ ਦੀ ਸਾਜੀ ਔਰ ਨਵਾਜੀ ਗੁਰੂ ਰੂਪ, ਗੁਰੂ ਕੀ ਸਾਜੀ ਨਵਾਜੀ ਸਾਧ ਸੰਗਤ ਜੀਓ, ਅੱਜ ਅਸੀਂ ਆਪ ਜੀ ਦੇ ਚਰਨਾਂ ਦੇ ਵਿੱਚ ਸਤਿਗੁਰੂ ਗੁਰੂ ਨਾਨਕ ਸਾਹਿਬ ਮਹਾਰਾਜ ਸਾਹਿਬ ਜੀਆਂ ਦਾ ਪਾਵਨ ਪਵਿੱਤਰ ਉਪਦੇਸ਼ ਹੈ ਜੋ ਕੱਲਯੁਗ ਦਾ ਭਿਆਨਕ ਸਮਾਂ ਹੈ। ਕੱਲਯੁਗ ਦੇ ਭਿਆਨਕ ਸਮੇਂ ਦੇ ਵਿੱਚ ਆਪਾਂ ਆਪ ਅੱਖਾਂ ਦੇ ਨਾਲ ਵੇਖ ਰਹੇ ਹਾਂ ਵੀ ਕੀ ਵਰਤ ਰਿਹਾ ਹੈ। ਤੇ ਜਦੋਂ ਕੱਲਯੁਗ ਦੇ ਸਮੇਂ ਦੇ ਵਿੱਚ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਸਾਹਿਬ ਜੀਆਂ ਨੇ ਅਵਤਾਰ ਧਾਰਨ ਕੀਤਾ, ਮਹਾਰਾਜ ਸਾਹਿਬ ਜੀਆਂ ਨੇ ਚਾਰ ਉਦਾਸੀਆਂ ਕੀਤੀਆਂ। ਗਰੀਬ ਨਵਾਜ ਸੱਚੇ ਪਾਤਸ਼ਾਹ ਮਹਾਰਾਜ ਬਟਾਲੇ ਦੀ ਧਰਤੀ ਤੇ ਪਹੁੰਚੇ। ਸਤਿਗੁਰੂ ਜੀ ਸੰਗਤਾਂ ਨੂੰ ਤਾਰਦੇ ਹੋਏ ਕਰਤਾਰਪੁਰ ਸਾਹਿਬ ਜੀ ਦੀ ਧਰਤੀ ਤੇ ਪਹੁੰਚੇ। ਤਾਂ ਸਾਧ ਸੰਗਤ ਉੱਥੇ ਸਿੱਧਾਂ ਦੇ ਨਾਲ ਚਰਚਾ ਹੋਈ। ਚਰਚਾ ਦੇ ਵਿੱਚ ਸਵਾਲ ਹੋਏ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਸਾਹਿਬ ਜੀਆਂ ਨੂੰ ਕਿ ਸੱਚੇ ਪਾਤਸ਼ਾਹ ਮਹਾਰਾਜ, ਕਲਯੁਗੀ ਜੀਵਾਂ ਦਾ ਜੋ ਕਿਸ ਤਰ੍ਹਾਂ ਦਾ ਵਰਤਾਰਾ ਹੋਵੇਗਾ, ਇਹ ਸਾਨੂੰ ਦੱਸਣਾ ਕਰੋ। ਤੇ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਸਾਹਿਬ ਜੀਆਂ ਨੇ ਉਸ ਵੇਲੇ ਕਲਯੁਗੀ ਜੀਵਾਂ ਦੇ ਬਾਰੇ ਦੱਸਦੇ ਹੋਏ ਆਪਣੇ ਸ਼੍ਰੀ ਕੰਠ ਤੋਂ ਮੁਬਾਰਕ ਰਸਨਾ ਤੋਂ ਗੁਰਦੇਵ ਪਾਤਸ਼ਾਹ ਮਹਾਰਾਜ ਜੀਆਂ ਨੇ ਪਾਵਨ ਪਵਿੱਤਰ ਬਚਨ ਉਚਾਰਨ ਕੀਤਾ। ਗੁਰਦੇਵ ਪਾਤਸ਼ਾਹ ਮਹਾਰਾਜ ਸਾਹਿਬ ਜੀ ਕਲਯੁਗੀ ਜੀਵਾਂ ਬਾਰੇ ਦੱਸਦੇ ਹੋਏ ਕਹਿਣ ਲੱਗੇ ਕਿ ਸਿੱਧੋ, ਕੱਲਯੁਗ ਦਾ ਭਿਆਨਕ ਸਮਾਂ ਇਸ ਤਰ੍ਹਾਂ ਦਾ ਵਰਤਾਰਾ ਹੋਵੇਗਾ। ਭਿਆਨਕ ਸਮੇਂ ਦੇ ਵਿੱਚ ਕਲ ਹੋਈ ਕੁੱਤੇ ਮੋਹੀ ਖਾਜ ਹੋਆ ਮੁਰਦਾਰ। ਕਹਿੰਦੇ ਨੇ ਵੀ ਕੱਲਯੁਗ ਦਾ ਜਿਹੜਾ ਸਮਾਂ ਵਰਤੇਗਾ, ਉਸ ਦੇ ਵਿੱਚ ਕੱਲਯੁਗ ਦੀ ਕਿਰਿਆ ਹੀ ਇਹੋ ਜਿਹੀ ਵਰਤੇਗੀ ਵੀ ਜਿਹੜਾ ਨਾ ਕੁੱਤੇ ਮੂੰਹੀ, ਭਾਵ ਕਿ ਜਿਸ ਪਾਸੇ ਨੂੰ ਕੁੱਤਾ ਦੌੜਦਾ ਏ, ਕੁੱਤਾ ਕਿਹੜੇ ਪਾਸੇ ਨੂੰ ਦੌੜਦਾ ਏ? ਕੁਰੰਗ ਵਾਲੇ ਪਾਸੇ ਨੂੰ।
ਪਸ਼ੂ ਪੰਛੀਆਂ ਦਾ ਮੀਟ ਮਾਸ ਖਾਣ ਦੇ ਵਾਸਤੇ ਦੌੜਦਾ ਏ, ਜੂਠਾਂ ਦੇ ਵਿੱਚ ਮੂੰਹ ਮਾਰਨ ਤਾਈਂ ਬੜਾ ਖੁਸ਼ ਰਹਿੰਦਾ ਏ। ਤੇ ਗੁਰਦੇਵ ਪਾਤਸ਼ਾਹ ਮਹਾਰਾਜ ਸਾਹਿਬ ਜੀ ਕਹਿਣ ਲੱਗੇ ਕਿ ਇਸ ਤਰ੍ਹਾਂ ਦਾ ਕਲਯੁਗੀ ਜੀਵਾਂ ਦਾ ਜਿਹੜਾ ਮਨ ਬਣ ਜਾਣਾ ਏ, ਕਿਉਂਕਿ ਮੁਰਦਾਰ ਖਾਣ ਦੇ ਵਿੱਚ ਸਤਿਗੁਰੂ ਪਾਤਸ਼ਾਹ ਮਹਾਰਾਜ ਸਾਹਿਬ ਜੀ ਕਹਿੰਦੇ ਨੇ ਖਾਜ ਹੁਆ ਮੁਰਦਾਰ, ਉਹਨਾਂ ਦਾ ਜਿਹੜਾ ਜਿਵੇਂ ਕੁੱਤੇ ਦਾ ਖਾਣਾ ਹੈ, ਮੁਰਦਾਰ ਮਰੇ ਹੋਏ ਪਸ਼ੂ ਪੰਛੀ ਹੈ, ਇਸੇ ਤਰ੍ਹਾਂ ਕਲਯੁਗੀ ਜੀਵਾਂ ਦਾ ਜਿਹੜਾ ਹੈ ਉਹ ਨੀਤੀ ਹੈ ਜਿਹੜੀ ਮੁਰਦਾਰ ਖਾਣ ਦੇ ਵਿੱਚ ਵੱਜ ਜਾਵੇਗੀ। ਕਿਉਂਕਿ ਸਾਧ ਸੰਗਤ ਜੀਓ, ਮੁਰਦਾਰ ਤੋਂ ਭਾਵ ਕੂੜ ਬੋਲ ਮੁਰਦਾਰ ਖਾਏ, ਕੂੜ ਬੋਲ ਕੇ ਝੂਠ ਬੋਲ ਕੇ ਤੇ ਇਹਨੂੰ ਬੜੇ ਹੀ ਖੁਸ਼ੀ ਦੇ ਨਾਲ ਇਹਨੂੰ ਕੰਨਾਂ ਦੇ ਨਾਲ ਜਦੋਂ ਝੂਠ ਬੋਲਦੇ ਆ ਕੰਨਾਂ ਦੇ ਰਾਹੀਂ ਸਾਡੇ ਅੰਦਰ ਜਾਂਦਾ ਏ, ਮਾੜਾ ਸੁਣਦੇ ਆ ਕੰਨਾਂ ਦੇ ਰਾਹੀਂ ਸਾਡੇ ਅੰਦਰ ਜਾਂਦਾ ਏ। ਤੇ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਸਾਹਿਬ ਜੀ ਕਹਿੰਦੇ ਨੇ ਕਲਯੁਗੀ ਜੀਵਾਂ ਨਾ ਜਿਹੜੇ ਇਹ ਇਹੋ ਜਿਹੇ ਪਾਸੇ ਨੂੰ ਜ਼ਿਆਦਾ ਜਾਇਆ ਕਰਨਗੇ, ਬੜੇ ਹੀ ਇਹਨਾਂ ਚੀਜ਼ਾਂ ਨੂੰ ਖੁਸ਼ ਹੋ ਕੇ ਸੇਵਨ ਕਰਿਆ ਕਰਨਗੇ। ਤੇ ਪਾਤਸ਼ਾਹ ਮਹਾਰਾਜ ਸਾਹਿਬ ਜੀ ਕਹਿੰਦੇ ਨੇ ਉਹਨਾਂ ਦਾ ਕਰਮ ਇਹੋ ਜਿਹਾ ਬਣ ਜਾਣਾ ਏ, ਕੂੜ ਬੋਲ ਬੋਲ ਭੌਂਕਣਾ ਚੂਕਾ ਧਰਮ ਵਿਚਾਰ। ਧਰਮ ਦੀ ਵਿਚਾਰ ਹੈ ਜਿਹੜੀ ਉੱਕਾ ਹੀ ਕਹਿੰਦੇ ਚੁੱਕੀ ਜਾਣੀ ਹੈ, ਤੇ ਬਸ ਝੂਠ ਗੱਪਾਂ ਵੱਢ ਵੱਢ ਕੇ ਤੇ ਕੂੜ ਬੋਲ ਭੌਂਕਣਾ। ਗੁਰਦੇਵ ਪਾਤਸ਼ਾਹ ਮਹਾਰਾਜ ਜੀ ਕਹਿੰਦੇ ਨੇ ਕੂੜ ਦੀ ਕਿਰਿਆ ਦੇ ਵਿੱਚ ਇੰਨਾ ਜ਼ਿਆਦਾ ਖਚਤ ਹੋ ਜਾਣਗੇ। ਫਿਰ ਮਹਾਰਾਜ ਸਾਹਿਬ ਜੀ ਕਹਿੰਦੇ ਜਦੋਂ ਉਹ ਇੰਨਾ ਖਚਤ ਹੋ ਜਾਣਗੇ, ਉਹਨਾਂ ਦੀ ਜਿਹੜੀ ਪੱਤ ਤੇ ਇੱਜ਼ਤ ਹੈ ਜਵੰਦਿਆਂ ਜਿਨ ਜਵੰਦਿਆਂ ਪੱਤ ਨਹੀਂ ਮੋਇਆ ਮੰਦੀ ਹੋਏ, ਉਹਨਾਂ ਦੀ ਫਿਰ ਜਿਉਂਦੀ ਜਾਨ ਸੰਸਾਰ ਦੇ ਵਿੱਚ ਰਹਿੰਦਿਆਂ ਹੋਇਆਂ ਕੋਈ ਇੱਜ਼ਤ ਪੱਤ ਨਹੀਂ ਰਹਿਣੀ। ਤੇ ਗੁਰਦੇਵ ਪਾਤਸ਼ਾਹ ਮਹਾਰਾਜ ਕਹਿੰਦੇ ਨੇ ਜਦੋਂ ਮਰ ਜਾਣਗੇ ਮੰਦੀ, ਭਾਵ ਕਿ ਧਰਮਰਾਜ ਦੀ ਕਚਹਿਰੀ ਦੇ ਵਿੱਚ ਵੀ ਉਹਨਾਂ ਦਾ ਜਿਹੜਾ ਇਸੇ ਤਰ੍ਹਾਂ ਦਾ ਵਰਤਾਰਾ ਹੋਣਾ ਹੈ, ਜਿਉਂਦਿਆਂ ਵੀ ਪੱਤ ਨਹੀਂ ਰਹਿਣੀ ਤੇ ਮਰਨ ਤੋਂ ਬਾਅਦ ਵੀ ਉੱਥੇ ਕੋਈ ਢੋਈ ਨਹੀਂ ਮਿਲਣੀ। ਦਰਗਾਹ ਢੋਈ ਨਾ ਮਿਲੇ ਕਾਫਰ ਕੁੱਤਾ ਸ਼ੈਤਾਨ। ਜਦੋਂ ਇੰਨੀਆਂ ਬਚਨ ਕੀਤੇ ਸਿੱਧਾਂ ਨੇ ਤੇ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਸਾਹਿਬ ਜੀਆਂ ਨੇ ਇਸ ਤਰ੍ਹਾਂ ਜਵਾਬ ਦਿੱਤਾ। ਸਿੱਧ ਬੋਲੇ, ਮਹਾਰਾਜ ਕਿਰਪਾ ਕਰਕੇ ਸਾਨੂੰ ਇਹ ਵੀ ਦੱਸ ਦਿਓ ਕਿ ਇਸਤਰੀਆਂ ਦਾ ਕਲਯੁਗ ਦੇ ਵਿੱਚ ਕਿਸ ਤਰ੍ਹਾਂ ਦਾ ਵਰਤਾਰਾ ਹੋਵੇਗਾ। ਤਾਂ ਮਹਾਰਾਜ ਸਾਹਿਬ ਜੀ ਕਹਿੰਦੇ ਨੇ ਕਿ ਇਸਤਰੀਆਂ ਵੀ ਜਿਹੜੀਆਂ ਪਰਮਾਤਮਾ ਦੇ ਨਾਮ ਤੋਂ ਹੀਣੀਆਂ ਜਿਹੜੀਆਂ ਉਹ ਬਚਣਗੀਆਂ ਨਹੀਂ। ਪਰਮਾਤਮਾ ਤੋਂ ਨਾਮ ਤੋਂ ਹੀਣਾ, ਰੱਬ ਦੇ ਨਾਮ ਤੋਂ ਹੀਣਾ ਜੀਵ ਕਦੇ ਕਲਯੁਗ ਕਲਯੁਗ ਦੇ ਜਿਹੜੇ ਇਹ ਭਿਆਨਕ ਸਮੇਂ ਤੋਂ ਬਚੇਗਾ ਨਹੀਂ। ਗੁਰਦੇਵ ਪਾਤਸ਼ਾਹ ਮਹਾਰਾਜ ਜੀ ਕਹਿੰਦੇ ਨੇ ਕਿ ਸਿੱਧੋ ਜਿਹੜੀਆਂ ਇਸਤਰੀਆਂ ਆਉਣਗੀਆਂ, ਰੰਨਾਂ ਹੋਈਆਂ ਬੁੱਧੀਆਂ, ਪੁਰਸ਼ ਹੋਏ ਸਿਆਦ, ਕਹਿੰਦੇ ਨੇ ਸ਼ਰਮ ਸੀਲ ਸੰਜਮ ਸੱਚ ਭੰਨੀ ਖਾਣਾ ਖਾਜ ਹਾਜ, ਸ਼ਰਮ ਗਿਆ ਘਰੇ ਆਪਣੇ ਪੱਤ ਉੱਠ ਚੱਲੀ ਨਾਲ। ਕਹਿੰਦੇ ਨੇ ਵੀ ਇਹੋ ਜਿਹੀਆਂ ਰੰਨਾਂ ਬੁੱਧੀਆਂ, ਭਾਵ ਕਿ ਬੁੱਧੀ ਵਾਲੀਆਂ, ਇਹੋ ਜਿਹੀ ਖੋਟੀ ਬੁੱਧੀ ਵਾਲੀਆਂ ਹੋ ਜਾਣੀਆਂ ਏ ਵੀ ਉਹ ਆਪਣੇ ਗਾਂਹ ਪਤੀਆਂ ਤੱਕ ਤੇ ਕਹਿ ਲਈਏ ਵੀ ਮਰਦਾਂ ਦੇ ਤੱਕ ਗਾਂਹ ਜਾ ਕੇ ਤੇ ਉਹਨਾਂ ਨੂੰ ਅਕਲਾਂ ਸਿਖਾਉਣਗੀਆਂ, ਬੁੱਧੀਆਂ ਸਿਖਾਉਣਗੀਆਂ। ਤੇ ਜਿਹੜੇ ਪੁਰਸ਼ ਹੋਏ ਸਯਾਦ, ਜਿਹੜੇ ਪੁਰਸ਼ ਹੋਣਗੇ ਉਹਨਾਂ ਦੇ ਉਹ ਸਯਾਦ ਭਾਵ ਕਿ ਸ਼ਿਕਾਰੀ ਕੁੱਤੇ ਦੀ ਤਰ੍ਹਾਂ, ਜਿਵੇਂ ਸ਼ਿਕਾਰੀ ਇੱਕ ਸ਼ਿਕਾਰ ਕਰਦਾ ਹੈ ਨਾ, ਕੁੱਤਾ ਰੱਖਦਾ ਹੈ ਤੇ ਕੁੱਤੇ ਦਾ ਕਰਮ ਹੁੰਦਾ ਹੈ ਵੀ ਸ਼ਿਕਾਰ ਕਰ ਲੈਣਾ ਤੇ ਸ਼ਿਕਾਰ ਕਰਕੇ ਫੜ ਕੇ ਤੇ ਆਪਣੇ ਮਾਲਕ ਦੇ ਅੱਗੇ ਰੱਖਣਾ। ਇਸੇ ਤਰ੍ਹਾਂ ਮੁਰਦਾਰ ਝੂਠ ਬੋਲ ਕੇ ਬਹੁ ਪਰਪੰਚ ਕਰ ਪਰ ਧਨ ਲਿਆਵੈ, ਸੁਤ ਦਾਰਾ ਪੈ ਆਨ ਲਟਾਵੈ। ਬਹੁਤ ਝੂਠ ਪਰਪੰਚ ਠੱਗੀਆਂ ਮਾਰ ਕੇ ਪਰਾਇਆ ਧਨ ਲਿਆ ਕਰਕੇ ਤੇ ਆਪਣੀ ਇਸਤਰੀ ਦੇ ਅੱਗੇ ਕੱਲਯੁਗ ਦੇ ਸਮੇਂ ਦੇ ਵਿੱਚ ਰੋੜ ਦਿਆ ਕਰੇਗਾ। ਤੇ ਸਤਿਗੁਰੂ ਪਾਤਸ਼ਾਹ ਕਹਿੰਦੇ ਨੇ ਇਹੋ ਜਿਹਾ ਸਮਾਂ ਬਣ ਜਾਣਾ, ਸ਼ਰਮ ਗਿਆ ਘਰੇ ਆਪਣੇ, ਪੱਤ ਉੱਠ ਚੱਲੀ ਨਾਲ। ਜਿਹੜੀ ਸ਼ਰਮ, ਸ਼ਰਮ ਨਾਂ ਦੀ ਕੋਈ ਚੀਜ਼ ਹੀ ਨਹੀਂ ਰਹਿ ਜਾਣੀ। ਸ਼ਰਮ ਹੈ ਜਿਹੜੀ ਉਹ ਸਾਧ ਸੰਗਤ ਜੀ ਕਹਿੰਦੇ ਉੱਡ ਕੇ ਪਰਮਾਤਮਾ ਦੇ ਘਰ ਵਿੱਚ ਚਲੀ ਜਾਣੀ ਹੈ ਤੇ ਨਾਲ ਹੀ ਪੱਤ ਕਹਿੰਦੇ ਨੇ ਉੱਡ ਜਾਣੀ ਹੈ। ਸੋ ਕੱਲਯੁਗ ਦੇ ਇਸ ਭਿਆਨਕ ਵਰਤਾਰੇ ਦੇ ਜਿਹੜਾ ਆਪ ਜੀਆਂ ਨੂੰ ਸਰਵਣ ਕਰਵਾ ਰਹੇ ਹਾਂ ਵੀ ਕੱਲਯੁਗ ਦਾ ਸਮਾਂ ਕੈਸਾ ਵਰਤ ਰਿਹਾ ਹੈ, ਬਿਲਕੁਲ ਅਜੋਕੇ ਸਮੇਂ ਦਾ ਸੀਨ ਹੈ। ਇਹ ਕਵਿਤਾ ਦੇ ਰਾਹੀਂ ਆਪ ਜੀਆਂ ਨੂੰ ਸਰਵਣ ਕਰਵਾ ਰਹੇ ਹਾਂ, ਪਿਆਰ ਦੇ ਨਾਲ ਸਰਵਣ ਕਰੀਏ ਜੀ।
ਨਾ ਰਹੀ ਸ਼ਰਮ ਨਾ ਧਰਮ ਰਿਹਾ ਗਿਆ ਵਰਤ ਕੂੜ ਵਰਤਾਰਾ ਏ, ਨਾ ਜ਼ਿੰਦਗੀ ਦਾ ਸ਼ੁਭ ਕਰਮ ਰਿਹਾ, ਛਲ ਕਪਟ ਹੋ ਗਿਆ ਭਾਰਾ ਏ।
ਯਾਰਾਂ ਨੂੰ ਯਾਰੀ ਲੁੱਟਦੀ ਏ, ਕਰ ਧਾਰਨ ਬੁਰੀਆਂ ਨੀਤਾਂ ਨੂੰ, ਮੈਂ ਅੱਖੀਆਂ ਸਾਵੇਂ ਤੱਕਿਆ ਏ ਕੱਲਯੁਗ ਦੀਆਂ ਬੁਰੀਆਂ ਰੀਤਾਂ ਨੂੰ।
ਕਾਲਜ ਦੀਆਂ ਫੀਸਾਂ ਮਾਪੇ ਕਈ, ਕਾਲਜ ਦੀਆਂ ਫੀਸਾਂ ਮਾਪੇ ਕਈ ਗਹਿਣੇ ਪਾ ਪੈਲੀ ਭਰਦੇ ਨੇ, ਮਿਲ ਪਾੜੇ ਅਤੇ ਪਾੜੀਆਂ ਜੀ ਵੇਖੋ ਮੌਜ ਮਸਤੀਆਂ ਕਰਦੇ ਨੇ।
ਹੱਥਾਂ ਵਿੱਚ ਹੱਥ ਮਿਲਾ ਕੇ ਤੇ ਪਏ ਗਾਵਣ ਗੰਦਿਆਂ ਗੀਤਾਂ ਨੂੰ, ਮੈਂ ਅੱਖੀਆਂ ਸਾਵੇਂ ਤੱਕਿਆ ਏ ਕੱਲਯੁਗ ਦੀਆਂ ਬੁਰੀਆਂ ਰੀਤਾਂ ਨੂੰ।
ਪੈ ਚੁੱਕਾ ਜਾਲ ਵਿਕਾਰਾਂ ਦਾ ਕੀ ਚਾਲਕ ਤੇ ਕੰਡਕਟਰ ਨੇ, ਪੈ ਜਕੜੇ ਗਾਮੇ ਬਿਰਤੇ ਨੇ, ਕੰਪਾਊਂਡਰ ਤੇ ਕੀ ਡਾਕਟਰ ਨੇ।
ਪਾਂਦੇ ਪਾੜੇ ਮਾਸਟਰ ਨੇ ਕਰ ਲਿਆ ਹਮਾਰੇ ਚੀਤਾਂ ਨੂੰ, ਮੈਂ ਅੱਖੀਆਂ ਸਾਵੇਂ ਤੱਕਿਆ ਏ ਕੱਲਯੁਗ ਦੀਆਂ ਬੁਰੀਆਂ ਰੀਤਾਂ ਨੂੰ।
ਨਾ ਧੀ ਬਾਪ ਤੋਂ ਡਰਦੀ ਏ, ਨਾ ਧੀ ਬਾਪ ਤੋਂ ਡਰਦੀ ਏ, ਨਾ ਡਰਨ ਖਸਮ ਤੋਂ ਨਾਰਾਂ ਜੀ, ਮਰਦਾਂ ਨੂੰ ਕਰਨ ਜਲੀਲ ਕਈ ਖੜਕੇ ਤੇ ਵਿੱਚ ਬਾਜ਼ਾਰਾਂ ਜੀ।
ਬਦਕਰਮ ਕਮਾਉਂਦੀ ਧੀ ਵੀ ਏ, ਪਾ ਨੌਕਰ ਨਾਲ ਪ੍ਰੀਤਾਂ ਨੂੰ, ਮੈਂ ਅੱਖੀਆਂ ਸਾਵੇਂ ਤੱਕਿਆ ਏ ਕੱਲਯੁਗ ਦੀਆਂ ਬੁਰੀਆਂ ਰੀਤਾਂ ਨੂੰ।
ਕਲਕਾਤੀ ਬਣ ਕੇ ਕੱਟ ਰਿਆ ਤੇ ਰਾਜੇ ਬਣੇ ਕਸਾਈ ਨੇ, ਲੈ ਵੱਡੀ ਰਿਸ਼ਵਤ ਖੋਰ ਕਈ ਤੇ ਜਾਂਦੇ ਅੱਧ ਗਵਾਈ ਨੇ।
ਦਰ ਅੰਦਰ ਚਿਹਰੇ ਪ੍ਰਜਾ ਦੇ ਪੈ ਗਏ ਰੰਗ ਦੀਆਂ ਪੀਤਾਂ ਨੂੰ, ਮੈਂ ਅੱਖੀਆਂ ਸਾਵੇਂ ਤੱਕਿਆ ਏ ਕੱਲਯੁਗ ਦੀਆਂ ਬੁਰੀਆਂ ਰੀਤਾਂ ਨੂੰ।
ਕੰਨਾਂ ਤੇ ਲੱਗਾ ਫੋਨ ਜਦੋਂ ਤੇ ਹੇਠਾਂ ਹੋਈ ਮੋਪੜ ਜੀ, ਉਹ ਬੀਵੀ ਕਿੱਥੋਂ ਦੇਵੇਗੀ ਸਾਈਂ ਨੂੰ ਰੋਟੀ ਚੋਪੜ ਜੀ।
ਰਾਵਣ ਤਾਂ ਆਖਰ ਪੈਣਾ ਏ, ਰਾਵਣ ਤਾਂ ਆਖਰ ਪੈਣਾ ਏ, ਸੀਮਾ ਤੋਂ ਬਾਰੀ ਸੀਤਾ ਨੂੰ, ਮੈਂ ਅੱਖੀਆਂ ਸਾਵੇਂ ਤੱਕਿਆ ਏ ਕੱਲਯੁਗ ਦੀਆਂ ਬੁਰੀਆਂ ਰੀਤਾਂ ਨੂੰ।
ਨਾ ਗਿਣਤੀ ਕੋਈ ਹੋਵੇਗੀ, ਨਾ ਗਿਣਤੀ ਕੋਈ ਹੋਵੇਗੀ, ਕਲਯੁਗ ਦੇ ਚੱਲੇ ਪੰਥਾਂ ਦੀ ਹੁੰਦੀ ਐ ਨਿਤ ਬੇਅਬਦੀ ਜੀ ਗੁਰੂਆਂ ਦੇ ਵੇਦ ਗ੍ਰੰਥਾਂ ਦੀ।
ਸੱਚਿਆਂ ਨੂੰ ਹੁੰਦੀਆਂ ਜੇਲਾਂ ਨੇ, ਝੂਠਿਆਂ ਦੀਆਂ ਹੋਈਆਂ ਜਿੱਤਾਂ ਨੂੰ ਮੈਂ ਅੱਖੀਆਂ ਸਾਵੇਂ ਤੱਕਿਆ ਏ ਕੱਲਯੁਗ ਦੀਆਂ ਬੁਰੀਆਂ ਰੀਤਾਂ ਨੂੰ।
ਕਰਦੇ ਨੇ ਕਈ ਹਾਏ ਹਾਏ ਜੀ ਪਏ ਪਾਪੀ ਪਾਪ ਕਮਾਉਂਦੇ ਨੇ, ਪਰ ਜ਼ਿਆਦਾ ਪੀ ਕੇ ਖੂਨ ਕਈ ਰਾਜੇ ਚਿਰ ਜਿਉਣਾ ਚਾਹੁੰਦੇ ਨੇ।
ਨਾ ਡਿੱਗਦਿਆਂ ਢੇਰੀ ਲੱਗਦੀ ਏ ਪਾਣੀ ਦੀਆਂ ਬਣੀਆਂ ਪੀਤਾਂ ਨੂੰ ਮੈਂ ਅੱਖੀਆਂ ਸਾਵੇਂ ਤੱਕਿਆ ਏ ਕੱਲਯੁਗ ਦੀਆਂ ਬੁਰੀਆਂ ਰੀਤਾਂ ਨੂੰ।
ਕੀ ਬਣੂ ਬੈਂਕੀਆ ਖੇਤੀ ਦਾ, ਕੀ ਬਣੂ ਬੈਂਕੀਆ ਖੇਤੀ ਦਾ, ਪਈ ਬਾੜ ਖੇਤਾਂ ਨੂੰ ਖਾਵੇ ਜੇ, ਪਾਬੰਦੀ ਉਸ ਬੁਲਾਰੇ ਤੇ ਜੇ ਵਾਧੂ ਸੱਚ ਅਲਾਵੇ ਜੇ।
ਗੁਰਜੰਟ ਸਿੰਘ ਦੇ ਬੋਲਾਂ ਤੋਂ ਪ੍ਰਤੀਤ ਸੱਚ ਦੀਆਂ ਨੀਤਾਂ ਨੂੰ ਮੈਂ ਅੱਖੀਆਂ ਸਾਵੇਂ ਤੱਕਿਆ ਏ
ਕੱਲਯੁਗ ਦੀਆਂ ਬੁਰੀਆਂ ਰੀਤਾਂ ਨੂੰ, ਮੈਂ ਅੱਖੀਆਂ ਸਾਵੇਂ ਤੱਕਿਆ ਏ ਕੱਲਯੁਗ ਦੀਆਂ ਬੁਰੀਆਂ ਰੀਤਾਂ ਨੂੰ।